ਗੁੱਡ ਮਾਰਨਿੰਗ ਜੀ। ਅੱਜ ਹੈ ਆਪਣਾ ਕਿੰਨਾ ਓਏ, ਉਹਦਾ ਯਾਰ ਇੱਕ ਤਾਂ ਦਿਨ ਭੁੱਲ ਜਾਂਦਾ। 16 ਜਨਵਰੀ ਹੈ, 16 ਜਨਵਰੀ 149 ਆਪਣਾ ਬਲੌਗ ਦੁਬਾਰੇ ਕਰਦੇ ਹਾਂ। ਗੁੱਡ ਮਾਰਨਿੰਗ ਜੀ, ਅੱਜ ਹੈ 16 ਜਨਵਰੀ ਤੇ daily vlog ਡੇ 149 ਤੇ ਸਕੂਲ ਦਾ ਟਾਈਮ ਚੇਂਜ ਹੋ ਗਏ, 10 ਵਜੇ ਸਕੂਲ ਲੱਗਣ ਲੱਗ ਗਏ। 9:40 ਤੇ ਮੈਡਮ ਨੇ ਪਹੁੰਚਣਾ ਸੀਗਾ, ਪਰ ਦੇਖੋ 10 ਵਜੇ ਸਕੂਲ ਲੱਗੂਗਾ, 9:40 ਤੱਕ ਪਹੁੰਚਣਾ ਸੀ। ਅੱਗੇ ਮੈਡਮ ਪਹੁੰਚਦੇ ਹੁੰਦੇ ਸੀਗੇ ਕਿੰਨੇ, ਮੈਂ ਘੱਟੋ ਘੱਟ ਕਿੰਨਾ ਹੁੰਦਾ ਸੀ ਤੁਹਾਡਾ ਟਾਈਮ
ਹੁਣ 8:45 ਹੋ ਗਿਆ ਸੀਗਾ।
ਘੱਟੋ ਘੱਟ? ਅਰੇ ਨਹੀਂ, ਉਸ ਤੋਂ ਪਹਿਲਾਂ ਵੀ ਜਦੋਂ ਜਲਦੀ ਤੋਂ ਜਲਦੀ ਪਹੁੰਚਣਾ ਹੁੰਦਾ
ਅੱਛਾ, ਜਦੋਂ ਜਲਦੀ ਜਲਦੀ ਉਦੋਂ ਸਾਨੂੰ ਮੇਰੇ ਖਿਆਲ ਨਾਲ 7:15 ਪਹੁੰਚਣਾ ਹੁੰਦਾ ਸੀ।
7:15, 7:15 ਪਹੁੰਚਣਾ ਹੁੰਦਾ ਸੀ। 7:15 ਤੋਂ 9:40 ਹੋ ਗਏ। ਪਰ ਇਹ
7:15 ਨਹੀਂ, ਸੌਰੀ, ਗਲਤ ਹੈ, 7:50
ਹਾਂ, 7:50 ਤੱਕ, 7:50 ਤੱਕ ਪਹੁੰਚਣਾ ਹੁੰਦਾ ਸੀਗਾ ਤੇ ਹੁਣ ਪਹੁੰਚਣਾ ਵਾ 9:40 ਤੱਕ।
ਆਪਣੇ ਸਕੂਲ।
ਪਰ ਇਹ ਮੈਡਮ ਜਿਵੇਂ ਜਿਵੇਂ ਟਾਈਮ ਵਧ ਰਿਹਾ, ਮੈਡਮ ਵੀ ਸਾਡੀ ਸਲੋਥ ਹੁੰਦੀ ਜਾ ਰਹੀ ਹੈ।
ਅਰੇ ਯਾਰ, ਸਰਦੀ ਹੈ ਨਾ।
ਤੇ 9:40 ਤੇ ਪਹੁੰਚਣਾ ਸੀਗਾ, 9:40 ਦਾ ਕੀ ਆ, 9:43 ਦਾ ਇਹ ਰਾਹ 'ਚ ਹੀ ਵਜਾਤੇ। ਗਲਤੀ ਗੱਲ ਹੈ ਯਾਰ।
ਮੈਂ ਖੁਦ ਕਹਿ ਰਹੀ ਹਾਂ ਅੱਜ ਮੈਂ ਲੇਟ ਹੋ ਗਈ। ਤੁਸੀਂ ਸਾਰੀ ਦੁਨੀਆ ਨੂੰ ਦੱਸ ਦਿਓ,
ਯੈਸ, family ਆਪਣੀ ਸਾਰੇ ਇਹ।
ਭਾਵੇਂ ਬੰਦੇ ਨੇ ਅੱਗੇ ਜਾ ਕੇ ਕੋਈ ਬਹਾਨਾ ਮਾਰਨਾ ਹੋਵੇ ਕਿ ਮੈਂ ਲੇਟ ਹੋ ਗਈ। ਭਾਈ ਲੱਡੂ, ਟਰੱਕ ਦੇਖੋ ਅੱਗੇ, ਟਰੱਕ ਦੇਖੋ, ਥੋੜਾ ਹੌਲੀ ਕਰ ਲਓ ਯਾਰ, ਮੈਂ ਜਿੰਦੇ ਜਾਣਾ ਚਾਹੁੰਦੀ ਹਾਂ, ਪਲੀਜ਼ ਐ ਨਾ ਕਰੋ।
ਕਮੈਂਟ 'ਚ ਕਹੋ ਮੈਡਮ ਨੂੰ ਕਿ ਮੈਡਮ ਟਾਈਮ ਤੇ, ਟਾਈਮ ਤੇ, ਟਾਈਮ ਤੇ।
ਮੈਂ ਟਾਈਮ ਤੇ ਹੀ ਜਾਂਦੀ ਹੁੰਦੀ ਹਾਂ, ਠੀਕ ਹੈ। ਉਹ ਹਮੇਸ਼ਾ ਟ੍ਰੈਫਿਕ ਹੁੰਦਾ। ਅੱਜ ਰੀਜ਼ਨ ਇਹ ਹੈ ਕਿ ਮੈਂ ਨਾ ਅਸਲ 'ਚ ਟਾਈਮ ਦਾ ਮੈਨੂੰ ਪਤਾ ਨਹੀਂ ਲੱਗਿਆ, ਮੈਨੂੰ ਵਾਸ਼ਰੂਮ 'ਚ ਬਹੁਤ ਟਾਈਮ ਲੱਗ ਗਿਆ, ਸਫਾਈ ਕਰਨ ਲੱਗੀ ਸੀ, ਨਾਲੇ ਮੈਂ ਸਿਰ ਧੋਣਾ ਸੀ।
ਜਿਹੜਾ ਕੰਮ ਖੁੱਲੇ ਟਾਈਮ 'ਚ ਕਰਨਾ ਚਾਹੀਦਾ, ਉਹ ਇਹ ਜਦੋਂ ਟਾਈਮ ਘੱਟ ਹੁੰਦੇ ਨੇ ਉਦੋਂ ਕਰਦੀਆਂ ਨੇ। ਵਾਹ,
ਅਜੇ ਮੈਨੂੰ ਇਹੀ ਹੋ ਗਿਆ ਕਿ ਟਾਈਮ ਬਹੁਤ ਪਿਆ, ਤਾਂ ਮੇਰੇ ਤੋਂ ਗਲਤੀ ਹੋ ਗਈ। ਫਿਰ ਕਾਕਾ ਮੇਰੇ ਬਰਾਬਰ ਉੱਠ ਗਿਆ, ਮੈਂ ਕੀ ਕਰਾਂ? ਮੈਂ ਕਾਕਾ ਵੀ ਤਾਂ ਸਾਂਭਿਆ।
ਕਾਕਾ ਦਾ ਵਿਚਾਰਾ ਉਵੇਂ ਬਦਨਾਮ ਹੈ ਸਾਡਾ।
ਉਈ ਤੁਸੀਂ ਚੁੱਕਿਆ ਸੀ ਕਾਕਾ ਸਵੇਰੇ ਉੱਠਦੇ ਸਾਰ?
ਚਲੋ ਯਾਰ, ਜਲਦੀ ਜਲਦੀ ਇਹਨਾਂ ਨੂੰ ਪਹੁੰਚਾ ਦਈਏ ਸਕੂਲ। ਬਾਹਰ ਵੀ ਧੁੱਪ ਆ ਗਈ, ਚਲੋ ਬਾਹਰ ਬੈਠ ਕੇ ਬੁੱਕ ਪੜ੍ਹਦੇ ਹਾਂ। ਪਰ ਇਹਦੀ ਆਪਾਂ ਕੁਰਸੀ ਲੈਣੀ ਹੈ ਨਾ, ਕੁਰਸੀਆਂ ਪਈਆਂ ਨੇਗੀਆਂ ਮੇਰੇ ਹੁਣਾਂ ਦੀਆਂ ਕੁਰਸੀਆਂ ਪਈਆਂ ਨੇ, ਕੁਰਸੀ ਲੈ ਲੈਂਦੇ ਇੱਕ। ਆਹ ਲੱਤ ਵਾਲਾ ਟ੍ਰੈਫਿਕ ਚੱਲ ਰਹੀ, ਸੂਰਜ ਆਪਣੇ ਸਿਰ ਤੇ ਆ। ਇਸ ਨਿੱਘੀ ਜਿਹੀ ਧੁੱਪ ਦੇ ਥੱਲੇ ਆਪਾਂ ਆਪਣਾ ਗੌਰਵਮਈ ਇਤਿਹਾਸ ਪੜ੍ਹਦੇ ਆ।
ਵੈਸੇ ਵੀ ਇਹ 2 ਵਜੇ ਨੇਗੇ, ਇਹ 3 3:15 ਵਜੇ ਤੱਕ ਲੈਣ ਜਾਣਾ ਘੋਗੜ ਨੂੰ। ਉਹ ਟਾਈਮ ਚੇਂਜ ਹੋ ਗਿਆ ਇਹਨਾਂ ਦੀ। ਸਵਾ ਘੰਟਾ ਹੈਗਾ ਆਪਣੇ ਕੋਲ, ਬਹਿ ਕੇ ਆਰਾਮ ਨਾਲ ਪਕਵਾਨੇ।
ਮੈਂਨੇ ਆਪਣੀ ਲਾਈਫ 'ਚ ਕਦੇ ਵੀ ਸੋਮਲ ਸਰਨੇਮ ਨਹੀਂ ਸੁਣਿਆ ਸੀ ਜਦ ਤੱਕ ਮੈਂ ਬਲਰਾਜ ਨੂੰ ਨਹੀਂ ਮਿਲੀ ਸੀ, ਔਰ ਪਹਿਲੀ ਵਾਰ ਜ਼ਿੰਦਗੀ 'ਚ ਮੈਨੂੰ ਸੋਮਲ ਸਰਨੇਮ ਦਾ ਟਰੱਕ ਦਿਖਿਆ। My God, for the first time Somal Somal ਹੋ ਗਈ, ਸੋਮਲ ਹੋ ਗਈ। ਕੈਸਾ ਫੀਲ ਕਰ ਰਹੇ ਹੈਂ?
ਪ੍ਰਾਊਡ ਫੀਲ ਹੋ ਰਿਹਾ ਹੈ। ਅਸੀਂ ਟਰੱਕਾਂ ਦੇ ਉੱਤੇ ਸਾਡੇ ਕੋਲ ਨਹੀਂ।
ਮਤਲਬ ਪਹਿਲੀ ਵਾਰ ਹੈ ਯਾਰ, ਮੈਂਨੇ ਕਦੇ ਨਹੀਂ ਸੀ ਦੇਖਿਆ। ਜਦ ਤੱਕ ਮੈਂ ਬਲਰਾਜ ਨੂੰ ਮਿਲੀ ਨਹੀਂ ਸੀ, ਮੈਂਨੇ ਕਦੇ ਸੋਮਲ ਸੁਣਿਆ ਵੀ ਨਹੀਂ ਸੀਗਾ। ਇਹ ਰਾਏਕੋਟ ਵਾਲੀ ਸਾਈਡ ਹੀ ਹੁੰਦੇ ਨੇ ਸਾਰੇ, ਲੁਧਿਆਣੇ ਵਾਲੀ ਸਾਈਡ ਹੁੰਦੇ ਨੇ। ਸੋ ਮੈਂ ਬਹੁਤ ਮਤਲਬ ਸਰਪ੍ਰਾਈਜ਼ ਸੀ।
ਇਹੀ ਪ੍ਰਜਾਤੀ ਸਾਨੂੰ ਲੁਧਿਆਣੇ ਵਾਲੇ ਸਾਈਡ।
ਇਹ ਪ੍ਰਜਾਤੀ ਉੱਥੇ ਮਿਲੂਗੀ ਤੁਹਾਨੂੰ ਸੋਮਲ ਵਾਲੀ। ਪਹਿਲੀ ਵਾਰ ਕਿਸੇ ਟਰੱਕ ਦੇ ਪਿੱਛੇ ਲਿਖਿਆ ਦੇਖਿਆ, ਸਿਰਫ ਮੈਂ ਨਹੀਂ, ਇਹਨਾਂ ਨੇ ਵੀ।
ਐਕਚੁਅਲ ਦੇ ਵਿੱਚ, ਅਰੇ ਨਹੀਂ, ਐਕਚੁਅਲ ਵਿੱਚ ਕੀ ਹੋਣੀ ਨਾ, ਕ੍ਰਿਸ਼ਵਾਨ ਭੁੱਲਰ ਦਾ ਗੀਤ ਆਇਆ, ਉਹਦੇ ਚ ਵੀ ਨਾ ਉਹ ਜਿਹੜਾ ਲਿਰਿਕਸ ਆ ਉਹਨੇ ਉਹਦਾ ਨਾਮ ਉਹਦੇ ਕੋਲ ਤੋਂ ਸੋਮਲ, ਪਰ ਐਕਚੁਅਲ ਤੇ ਲਿਖਦੇ ਗਲਤ ਨੇ, SUMAL ਲਿਖਦੇ ਨੇ, ਸੁਮਲ। ਉਹ ਵੀ ਗੀਤ ਤੁਸੀਂ ਗਾਣਾ ਸੁਣਿਓ, ਉਹਦਾ ਨਾਮ ਪਤਾ ਨਹੀਂ ਕਿਸੇ ਗਾਣੇ ਦਾ, ਤੇ ਉਹਦੇ ਚ ਵੀ ਉਹ ਕਹਿ ਰਿਹਾ ਉਹਦਾ ਨਾਮ ਲਿਖਦਾ ਸੁਮਲ। ਮੈਂ ਕਿਹਾ ਸੁਮਲ, ਮੈਂ ਚੈੱਕ ਕਰਿਆ, ਮੈਂ ਕਿਹਾ ਸੁਮਲ ਲਿਖਿਆ, ਸੋਮਲ ਹੈ, SOMAL। ਇਹ ਪੰਜਾਬੀ ਚ ਵੀ ਗਲਤ ਲਿਖਦੇ ਨੇ, ਸੱਸੇ ਤੇ ਹੋੜਾ ਮੰਮਾ ਲੱਲਾ ਹੋਣਾ ਸੋਮਲ, ਇਹ ਔਂਕੜਾ ਦਲੈਂਕੜਾ ਪਾਈ ਜਾਂਦੇ ਨੇ ਸੁਮਲ। ਸੁਮਲ ਨਹੀਂ ਹੁੰਦਾ, ਸੋਮਲ ਹੁੰਦਾ। ਇਹ ਮੇਰੇ ਪਾਪਾ ਨੇ ਉਹਦੇ ਪਿੰਡ ਸਾਰੇ ਪਿੰਡ ਨੂੰ ਕਿਹਾ ਸੀ ਕਿ ਉਹ ਗਲਤ ਕਿਉਂ ਲਿਖੀ ਜਾਂਦੇ ਆ, ਸੋਮਲ ਹੁੰਦਾ ਸੋਮਲ, ਸੁਮਲ ਨਹੀਂ ਹੁੰਦਾ। ਸਾਰਾ ਪਿੰਡ ਹੀ ਸੁਮਲ ਪਾਉਂਦਾ।
ਸੋ ਤੋ ਬਸ ਫਿਰ ਤਾਂ ਹੁਣ ਅਸੀਂ ਕੀ ਕਰੀਏ? ਅਸੀਂ ਸਾਰੇ ਪਿੰਡ ਨਾਲ ਚੱਲੀਏ ਕਿ ਅਸੀਂ ਪਿੰਡ ਤੋਂ ਅਲੱਗ ਚੱਲੀਏ?
ਆਪਾਂ ਲੱਗ ਕਿਉਂਕਿ ਸੋਮਲ ਆ ਉਹ SOMAL। ਆ ਦੇਖੋ ਟਰੱਕ ਤੇ ਦਿਖ ਗਿਆ ਤੁਹਾਨੂੰ ਸੋਮਲ।
ਉਸ ਪਿੰਡ ਤੋਂ ਅਲੱਗ ਚੱਲ ਰਹੇ। ਸੋਮਲ ਟਰੱਕ ਤਾਂ ਸਹੀ ਲਿਖਿਆ ਹੈ। ਚਲੋ ਜੀ, ਘਰ ਚਲਤੇ ਹਾਂ।
ਆ ਇਹਦਾ ਕੁਝ ਨਹੀਂ ਪਤਾ ਲੱਗਦਾ। ਪਹਿਲਾਂ ਮੈਨੂੰ ਕਹਿੰਦਾ ਚਲੋ ਚਲੋ ਪਾਪਾ ਚਲੋ, ਮੈਂ ਗੱਡੀ ਦੇ ਅੱਗੇ ਤੋਰ ਲਈ ਕਿ ਉਹਦੀ ਮੰਮੀ ਨੂੰ ਝੜਕਾਵਾਂਗੇ। ਅੱਗੇ ਹੁਣ ਥੋੜਾ ਜਿਹਾ ਅੱਗੇ ਆਇਆ, ਲੱਗ ਗਿਆ ਬੁੱਕਣ, ਮੇਰਾ ਮੰਮਾ ਖਾ ਗਿਆ। ਆਹ ਦੇਖੋ, ਇਹ ਦੇਖੋ ਮੈਂ ਜਾਣਾ ਸੀ ਪਾਪਾ ਨਾਲ ਕੰਮ, ਤੇ ਇਹ ਦੋਨੇ ਮਾਂ ਪੁੱਤ ਫਾਇਦਾ ਚੱਕ ਰਹੇ ਨੇ ਕਿ ਚਲੋ ਚਲੋ ਅਸੀਂ ਵੀ ਉੱਥੇ ਜਾ ਕੇ ਆਵਾਂਗੇ ਨਾਨਕੇ, ਕਿ ਤੁਸੀਂ ਡੈਡੀ ਨਾਲ ਕੰਮ ਜਾਇਓ, ਅਸੀਂ ਤਾਂ ਉਹਨੇ ਨਾਨਕੇ ਰਹਾਂਗੇ। ਆਹ ਬਹੁਤ ਗੰਦਾ ਬੰਦਾ ਇਹ, ਧੋਖੇਬਾਜ਼।
ਹਾਂ, ਲੈ ਲਾਂਗੇ, ਕੋਈ ਨਾ, ਆਈਸਕ੍ਰੀਮ ਫੇਰ ਲਵਾਂਗੇ, ਹਲੇ ਠੰਡ ਬਹੁਤ ਹੈ।
ਮੈਨੂੰ ਕੁਝ ਹੋਰ ਕਹਿ ਕੇ ਆਪ ਕੁਝ ਹੋਰ ਕਰਦਾ ਇਹ।
ਮੈਨੂੰ ਕਹਿੰਦਾ ਮੰਮੀ ਮੈਨੂੰ ਛੋੜ ਕੇ ਨਾ ਜਾਇਓ। ਨਹੀਂ ਜਾਂਦੀ ਛੋੜ ਕੇ।
ਪਾਪਾ ਨਾਲ ਜਾਏਗਾ? ਹੈ ਹੈ ਚੱਲ ਫਿਰ ਪਾਪਾ ਨਾਲ ਜਾਵਾਂਗੇ, ਮੰਮਾ ਨਾਲ ਨਹੀਂ।
ਕਹਿੰਦਾ ਠੀਕ ਹੈ, ਯੈਸ।
ਹੁਣ ਕਾਕਾ ਪਾਪਾ ਨਾਲ ਰਹੂਗਾ, ਠੀਕ ਹੈ? ਚੱਲ ਉੱਤਰ ਫਿਰ, ਉਰੇ ਹੁਣੇ ਉੱਤਰ।
ਕਹਿ ਦੇ ਕਿ ਅਸੀਂ ਨਹੀਂ ਉਤਰਦੇ ਉਤਰਦੇ।
ਉਤਰਦਾ ਤਾਂ ਕਿਉਂ ਨਹੀਂ, ਦੋਨਾਂ ਨੂੰ ਮਾਂ ਤੇ ਪੁੱਤ ਨੂੰ ਉਤਾਰੂੰਗਾ। ਚੱਲ ਉਤਰ ਕੇ ਆ।
ਕੈਸੀ ਨਹੀਂ ਉਤਰਦੇ।
ਚਲੋ ਚਲੋ ਉੱਤਰ ਕੇ ਆਓ।
ਕਹਿ ਰਹੇ ਕੈਸੇ ਨਹੀਂ ਉਤਰਦੇ।
ਕਿਉਂ ਨਹੀਂ ਉਤਰਦਾ?
ਕਿ ਸਾਡੀ ਗੱਡੀ ਹੈ।
ਜਦਾ ਪਾਪਾ ਨਾਲ ਜਾਣਾ ਪਊਗਾ। ਤੇਰੀ ਗੱਡੀ ਆ ਵੱਡੇ ਦੀ, ਪਾਪਾ ਦੀ ਗੱਡੀ ਆ।
ਕਿ ਕਾਕਾ ਗੱਡੀ ਹੈ।
ਕਾਕਾ ਗੱਡੀ, ਕਾਕਾ ਦੀ ਕੀ ਗੱਡੀ ਓਏ?
ਕਿ ਪਾਪਾ ਵੀ ਕਾਕਾ ਦੇ।
ਕਾਕਾ ਪਾਪਾ ਕਾ, ਤਾਂ ਫਿਰ ਚੱਲ ਪਾਪਾ ਨਾਲ ਹੀ ਜਾਣਾ ਪਊਗਾ ਹੁਣ। ਕਾਕਾ ਪਾਪਾ ਦਾ।
ਕਿ ਓਕੇ, ਪੀਜ਼ਾ ਖਵਾਓ ਕਿ।
ਨਾਨੀ ਖਵਾਊਗੀ, ਨਾਨੀ ਕੋਲ ਜਾ ਰਹੇ ਨਾ। ਆ ਦੇਖ, ਤੇ ਮੈਂ ਪਾਪਾ ਨਾਲ ਆਇਆ ਵਾਂ ਜੀ ਹਵੇਲੀ। ਉਰੇ ਹੈਗੀ ਆ ਮੀਟਿੰਗ, ਅਸੀਂ ਲਾਉਣ ਆਇਆ ਉਰੇ ਆਪਦਾ ਪ੍ਰੋਜੈਕਟਰ। ਤੁਹਾਨੂੰ ਦੱਸਿਆ ਨਾ ਪ੍ਰੋਜੈਕਟਰ ਦਾ ਵੀ ਕੰਮ ਆ ਸਾਡਾ। ਇਧਰ ਸਾਈਡ ਤੇ ਆ, ਇਹ ਤਾਂ ਕਿਉਂਕਿ ਢਾਬਾ ਨਾ, ਇਹਦਾ ਖਾਣ ਵਾਲਾ ਸਿਸਟਮ ਇੱਧਰ ਹੋਣਗੀਆਂ, ਹਾਲ ਵਗੈਰਾ ਇੱਧਰ ਹੋ ਰਿਹਾ ਪਿੱਛੇ ਪਾਰਟੀ ਹਾਲ। ਆਹੋ ਮੈਂ ਚੱਕਿਆ ਹੋਇਆ ਵਾ ਉਹ ਜਿਹੜਾ ਹੁੰਦਾ ਸਪੀਕਰ, ਬਹੁਤ ਭਾਰੀ ਹੈ।
ਬਾਹਰ ਬਾਹਰ ਦੇ ਕਰਦੇ ਬਾਹਰ ਲਾ ਲਓ। ਗੇਟ ਖੜਾਇਓ ਬਾਈ ਓਏ। ਬੰਦ ਆ ਹਜੇ। ਗੇਟ ਖੜਾ ਲਓ ਮਾੜਾ ਜਿਹਾ ਕਹਿ ਕੇ ਮੁੰਡੇ ਨੂੰ।
ਇਹ ਏਸੀ ਲਾਇਆ ਪਿਆ। ਇਹ ਹੈਗੀ ਆ ਜਿਹਦੀ ਸਾਡੀ ਮੀਟਿੰਗ ਆ ਉਹਦੀ ਫਲੈਕਸ। ਇਹਦੇ ਵਿੱਚ ਹੈਗਾ ਸਾਡਾ ਪ੍ਰੋਜੈਕਟਰ, ਤੇ ਮੈਨੂੰ ਲੱਗਦਾ ਇਹਦੇ 'ਚ ਤਾਰਾਂ ਤੁਰਾਂ ਹੋਣਗੀਆਂ, ਇਹਦੇ 'ਚ ਹੋਊਗਾ ਪ੍ਰੋਜੈਕਟਰ। ਆਹ ਵੱਡਾ ਸਪੀਕਰ ਆਹ ਹੈਗਾ ਸਾਡੇ ਜੋ ਪਰਦਾ ਹੁੰਦਾ ਹੈ। ਹਾਂ, ਪ੍ਰੋਜੈਕਟਰ ਸਕਰੀਨ ਜਿਹਨੂੰ ਕਹਿੰਦੇ ਪ੍ਰੋਜੈਕਟਰ ਸਕਰੀਨ। ਕਈ ਵਾਰ ਸ਼ਬਦ ਆਉਂਦੇ ਨਹੀਂ ਹੈਗੇ ਦਿਮਾਗ 'ਚ। ਤੇ ਮੈਨੂੰ ਭੁੱਖ ਵੀ ਬਹੁਤ ਲੱਗੀ ਆ, ਸਵੇਰ ਦਾ ਹੀ ਖਾਧਾ ਹੋਇਆ। ਮੈਂ ਡੈਡੀ ਨੂੰ ਕਿਹਾ, ਡੈਡੀ ਮੈਂ ਉਰੇ ਤਾਂ ਖਾ ਸਕਦੇ ਨਾ ਆਪਾਂ। ਕੋਈ ਕਈਆਂ ਦੇ ਵਿੱਚ ਨਾ ਉਹਨਾਂ ਨੇ ਉਹ ਲਈ ਜਾਂਦੇ, ਪਲੇਟਾਂ ਲਈ ਜਾਂਦੇ ਨੇ, ਪਲੇਟ ਸਿਸਟਮ। ਫਿਰ ਉਹ ਕਹਿ ਦਿੰਦੇ ਨੇ ਯਾਰ ਕਿ ਸਾਨੂੰ ਉਹਦਾ ਵੀ ਪੈਸਾ ਦੇਣਾ ਪਊ। ਫਿਰ ਕੀ ਹੁੰਦਾ ਸਰ, ਇੱਕ ਬੰਦੇ ਨਾਲ ਕੀ ਹੁੰਦਾ? ਉਹ ਬਾਅਦ 'ਚ ਨਾ ਸਾਡੇ ਉਹ 'ਚੋਂ ਪੇਮੈਂਟ ਜੋ ਕੱਟਣ ਲੱਗ ਜਾਂਦੇ ਨੇ ਕਿ ਤੁਸੀਂ ਖਾ ਕੇ ਗਏ ਹੋ, ਅਸੀਂ ਉਹ ਪੇਮੈਂਟ ਦੇ ਵਿੱਚੋਂ ਕੱਟ ਲੈਂਦੇ ਹਾਂ। ਇਸ ਕਰਕੇ ਅਸੀਂ ਖਾਂਦੇ ਨਹੀਂ ਹੈਗੇ ਫਿਰ। ਉਰੇ ਖੁੱਲ੍ਹਾ ਸੌਦਾ ਖਾ ਸਕਦੇ ਹਾਂ।
ਤੇ ਆ ਰਿਹਾ ਸਾਡਾ ਪ੍ਰੋਜੈਕਟਰ, ਇਹ ਸਾਡਾ ਉਹੀ ਪ੍ਰੋਜੈਕਟਰ ਆ। ਅਸੀਂ ਬਰਨਾਲੇ ਗਏ ਸੀਗੇ ਤਾਂ ਮੈਂ ਬੈਗ ਆਪਦੇ ਉੱਚ ਪਾਇਆ ਸੀ ਮੋਢੇ 'ਚ, ਤਣੀ ਟੁੱਟ ਗਈ। ਤੁਸੀਂ ਲਾ ਲਓ ਮੇਰੀ ਹਾਈਟ ਦੇਖੋ, ਮੇਰੀ ਹਾਈਟ ਦੇ ਉੱਤੋਂ ਜਾ ਕੇ ਵਿਚਾਰਾ ਨੀਚੇ ਡਿੱਗਿਆ ਬੈਗ, ਆਹ ਟੁੱਟ ਗਿਆ। ਪਰ ਪਾਪਾ ਨੇ ਇਹਨੂੰ ਠੀਕ ਕਰਤਾ, ਚੱਲਦਾ ਇੱਕ ਨੰਬਰ ਇਹ, ਕਿਉਂਕਿ ਇਹਦੀ ਬਾਹਰੀ ਬਾਡੀ ਦੇ ਉੱਤੇ ਤਰੇੜ ਆਈ ਸੀਗੀ, ਪਰ ਅੰਦਰੋਂ ਲੈਂਸ ਵਗੈਰਾ ਸਾਰਾ ਕੁਛ ਵਧੀਆ ਸੀ। ਤੇ ਡੈਡੀ ਨੇ ਮੈਨੂੰ ਦੱਸਿਆ, ਕਹਿੰਦੇ ਉਹ ਬਚ ਗਿਆ ਆਪਣਾ ਪ੍ਰੋਜੈਕਟਰ, ਉਹ ਚੱਲਦਾ। ਮੈਂ ਠੀਕ ਆ ਪਾਪਾ। ਉਹ ਨਾ ਮੈਨੂੰ ਬਹੁਤ ਟੈਨਸ਼ਨ ਹੋ ਗਈ ਸੀ ਉੱਧਰ, ਮੈਂ ਬਲੌਗ 'ਚ ਵੀ ਪਾਇਆ ਸੀਗਾ ਉਦੋਂ ਕਿ ਉਹ ਨੁਕਸਾਨ ਹੋ ਗਿਆ। ਘੁੱਗੜ ਨਾ ਮੈਨੂੰ ਆਰਾਮ ਨਾਲ ਬੈਠਣ ਦੇਵੇ। ਮੈਂ ਅੰਦਰ ਬੈਠਾ ਸੀਗਾ, ਕ੍ਰਿਸ਼ਨਾ ਦਾ ਫੋਨ ਆਇਆ ਹੁਣੇ, ਫੋਨ ਘੁਮਾ ਲਿਆ ਘੁੱਗੜ ਨੇ, ਇਹ ਚੈੱਕ ਕਰਿਓ ਗੱਡੀ 'ਚ ਤਾਂ ਨਹੀਂ ਪਿਆ। ਕੀ ਯਾਰ ਘੁੱਗੜ, ਓ ਯਾਰ ਤੇ ਚੈੱਕ ਕਰਦਾ ਮੈਂ। ਕਮਾਲ ਕਰਦੇ ਆ ਘੁੱਗੜੇ, ਕਦੇ ਅੰਗੂਠੀਆਂ ਘੁਮਾ ਲਈਆਂ, ਕਦੇ ਫੋਨ ਘੁਮਾ ਲਏ। ਆਪਾਂ ਬਲੌਗ ਬਾਈ ਲੋਕਾਂ ਦੀ ਐਂਟਰਟੇਨਮੈਂਟ ਲਈ ਬਣਾ ਰਹੇ ਹਾਂ ਮੋਟੇ, ਆਪਾਂ ਆਪਣਾ ਸਮਾਨ ਲੱਭਣ ਲਈ ਥੋੜਾ ਬਣਾ ਰਹੇ ਹਾਂ। ਕਿ ਮੈਂ ਬਲੌਗ ਬਣਾ ਲਿਆ, ਫਿਰ ਆਪਾਂ ਬਲੌਗ ਦੇਖਾਂਗੇ ਕਿ ਉਹ ਦੇਖਦੇ ਹਾਂ ਬਲੌਗ 'ਚ ਕਿੱਥੇ ਰੱਖਿਆ ਸੀ, ਗੁੰਮਿਆ ਹੋਇਆ। ਕਮਾਲ ਕਰਦੀ ਆ ਮੋਟੋ, ਕਮਾਲ। ਓ ਵਾਹਿਗੁਰੂ। ਹਾਂ ਆ ਪਿਆ, ਮਿਲ ਗਿਆ। ਦੱਸਦਾ। ਤਾਂ ਪਹਿਲੀ ਚੀਜ਼ ਆਈ ਆਪਾਂ ਸੂਪ। ਬਹੁਤ ਭੁੱਖ ਲੱਗੀ ਹੈ, ਠੰਡ ਵੀ ਬਹੁਤ ਹੈ। ਕਿਹੜਾ
ਮਸ਼ਰੂਮ।
ਮਸ਼ਰੂਮ ਸੂਪ ਆ? ਬਾਹਰ ਹਨੇਰਾ ਹੋ ਗਿਆ ਪੂਰਾ, ਅਜੇ ਮੀਟਿੰਗ ਸ਼ੁਰੂ ਨਹੀਂ ਹੋਈ, ਅਜੇ ਮੀਟਿੰਗ ਸਟਾਰਟ ਹੋਊਗੀ। ਅੱਜ ਦੀ ਮੀਟਿੰਗ ਹੈਗੀ ਆ ਜਿੰਦਲ ਗਰੁੱਪ ਦੀ। ਇਹ ਨਾ ਇਹ ਸਰੀਏ ਵਗੈਰਾ ਬਣਾਉਂਦੇ ਨੇਗੇ, ਇਹ ਸਰੀਏ ਵਗੈਰਾ ਬਣਾਉਂਦੇ ਨੇਗੇ। ਬਹੁਤ ਵੱਡਾ ਗਰੁੱਪ ਹੈ, 3.6 ਬਿਲੀਅਨ ਡਾਲਰ ਦੀ ਇਹਨਾਂ ਦੀ ਮਾਰਕੀਟ ਵੈਲਿਊਏਸ਼ਨ ਹੈ, 3.6 ਬਿਲੀਅਨ ਡਾਲਰ। ਤਾਂ ਕਈ ਵਾਰ ਹੁਣ ਸੋਚ ਕੇ ਹੈਰਾਨੀ ਹੁੰਦੀ ਹੈ ਜਦ ਯਾਰ ਇੰਨੇ ਇੰਨੇ ਜ਼ਿਆਦਾ ਅਮੀਰ ਅਮੀਰ ਲੋਕ ਹੋਏ ਨੇ ਓਏ, ਕਿੱਡੇ ਵੱਡੇ ਵੱਡੇ ਅੰਪਾਇਰਸ ਖੜੇ ਕਰੇ ਹੋਏ ਨੇਗੇ।
ਪਰ ਇਹ ਇੱਕ ਦਿਨ ਇੱਕ ਵਾਰ ਚ ਨਹੀਂ ਹੁੰਦਾ ਪਤਾ, ਇਹ ਅੰਪਾਇਰ ਕਿਵੇਂ ਖੜਾ ਹੋ ਜੂ। ਪੀੜ੍ਹੀਆਂ ਲੱਗਦੀਆਂ ਨੇ, ਪੀੜ੍ਹੀਆਂ, ਫਿਰ ਜਾ ਕੇ ਖੜਾ ਹੁੰਦੇ ਨੇ ਏਡੇ ਏਡੇ ਅੰਪਾਇਰ। ਮਿਹਨਤ ਕਰਦੇ ਰਹੋ। ਸਭ ਤੋਂ ਵਧੀਆ ਤਾਂ ਇਹ ਚੀਜ਼ ਹੈ ਨਾ ਜਿਹੜੀ ਮੇਰੇ ਹਿਸਾਬ ਨਾਲ ਆਪਦੇ ਬੱਚਿਆਂ ਨੂੰ, ਜੋ ਅਗਲੀ ਤੁਹਾਡੀ ਜਨਰੇਸ਼ਨ ਹੈ ਨਾ, ਉਹਨੂੰ ਮੋਰਲ ਵੈਲਿਊ ਸਭ ਤੋਂ ਬੈਸਟ ਦੇ ਕੇ ਚੱਲੋ। ਮੋਰਲ ਵੈਲਿਊ ਵਧੀਆ ਹੋਣਗੀਆਂ ਨਾ, ਕਾਮਯਾਬੀ ਤਾਂ ਮਿਲਦੀ ਜਾਊਗੀ।
ਕੰਟਰੋਲਾਂ ਦੇ ਵਿੱਚ ਫਲਾਣਾ ਠੇਕੇਦਾਰ ਕੰਮ ਕਰ ਰਿਹਾ ਹੈ, ਤਾਂ ਇੰਨਾ ਸਹੀ ਉੱਥੇ ਜਾ ਡੀਲਰ ਖੜਾ ਉੱਤੇ ਜਿਹੜਾ ਕਸਟਮਰ ਹੈ ਉਹ ਦੱਸੇ ਨਾ ਦੱਸੇ ਵੀ ਮਿਸਤਰੀ ਮੇਰਾ ਕਿਹੜਾ ਲੱਗਿਆ ਹੈ, ਇਹਨਾਂ ਦੀ ਅੱਖ ਤੋਂ ਨਹੀਂ ਵੱਸ ਸਕਦਾ, ਡੀਲਰ ਦੀ ਅੱਖ ਤੋਂ ਨਹੀਂ ਵੱਸ ਸਕਦਾ, ਅਸੀਂ ਨਹੀਂ ਵੱਸ
ਤਾਂ ਮੀਟਿੰਗ ਚੱਲ ਰਹੀ ਹੈ ਜੀ, ਪਾਪਾ ਉਰੇ ਬੈਠੇ ਨੇ। ਇਹ ਜਨਰਲ ਸਰੀਏ ਦੀ ਅੱਜ ਮੀਟਿੰਗ ਹੈ। ਕਿਉਂਕਿ ਮੈਂ ਤੁਹਾਨੂੰ ਪਹਿਲੇ ਦੱਸਿਆ, ਬਹੁਤ ਵੱਡੀ ਕੰਪਨੀ ਹੈ।
ਤਾਂ ਉਹ ਤੁਸੀਂ ਜਿੰਨਾ ਵੀ ਹੈਗਾ ਉਹ ਲਿਖਾਓਗੇ, ਕਰਦੇ ਰਹੋਗੇ।
ਤੇ ਉਰੇ ਉਹ ਦੱਸਣਾ ਕਿ ਉਹਨਾਂ ਦੇ ਨਾਮ 'ਤੇ ਕੁਛ ਫੇਕ ਵੀ ਸਰੀਏ ਆਉਂਦੇ ਨੇ, ਤਾਂ ਉਹ ਚੀਜ਼ ਦੱਸੀ ਆ।
ਔਰ ਜਿਹੜੀਆਂ ਗੱਲਾਂ ਮੈਂ ਕਾਫੀ ਕਹਿ ਗਿਆ ਤਾਂ 100 ਟਨ ਤੇ ਏਸੀ ਦਾ ਜ਼ਰੂਰ
ਅਤੇ ਕੁਛ ਇਹ ਜੋ ਵੀ ਉਹਨਾਂ ਦਾ ਕੰਮ ਕਰਦੇ ਨੇਗੇ ਲੋਹੇ ਵਗੈਰੇ ਦਾ, ਤਾਂ ਇਹਨਾਂ ਨੂੰ ਸਾਰੀ ਜਾਣਕਾਰੀ ਦੇ ਰਹੇ ਨੇਗੇ।
ਆਈਫੋਨ ਕਾਫੀ ਮਹਿੰਗਾ ਹੋਇਆ, ਆਈਫੋਨ ਤੋਂ ਬਿਨਾਂ ਨਹੀਂ ਕਰਦਾ। ਏਸੀ ਉਸੇ ਦਾ ਜੋ ਠੀਕ ਹੈ ਹਨਾ, ਪਰ ਆਈਫੋਨ ਆਇਆ ਯਾਰ ਵੀ ਅੱਜ ਕੱਲ੍ਹ ਆਪਣੇ ਬੱਚੇ ਤਾਂ ਵਰਤਦੇ ਨੇ।
ਮੀਟਿੰਗ ਹੋ ਗਈ ਐਂਡ, ਮਜ਼ਾ ਆ ਗਿਆ ਐਂਡ ਦੇ ਵਿੱਚ। ਵਧੀਆ ਪੇਟ ਪੂਜਾ ਕਰਾ ਕੇ ਰਜਾ ਕੇ ਭੇਜਿਆ ਉਹਨਾਂ ਨੇ। ਸਹੀ ਹੈ ਨਾ? ਇਹ ਬੰਦੇ ਸੀ ਸਾਰੇ ਧਰਤੀ ਨਾਲ ਜੁੜੇ ਜਿਹੇ ਹੋਏ, ਦਿਹਾੜੀਦਾਰ ਬੰਦੇ ਸੀਗੇ, ਤਾਂ ਰਿਸਪੈਕਟ ਵੀ ਬਹੁਤ ਕਰਦੇ ਸੀ। ਤੇ ਅਸੀਂ ਤਾਂ ਹੈਰਾਨ ਹੋਏ, ਮੈਂ ਤੇ ਪਾਪਾ, ਅਸੀਂ ਉਹਨਾਂ ਨੂੰ ਪੁਆਇੰਟਰ ਦੇਤਾ ਚਲਾਉਣ ਵਾਲਾ ਅਤੇ ਪ੍ਰੋਜੈਕਟਰ ਤੇ ਕਿ ਆਹ ਚੀਜ਼ ਨੂੰ ਪੁਆਇੰਟ ਕਰਨ। ਪੁਆਇੰਟਰ ਦੇਖ ਕੇ ਹੈਰਾਨ ਹੋ ਗਏ ਉਹ, ਜਿਵੇਂ ਜਾਦੂ ਦੀ ਛੜੀ ਨਹੀਂ ਹੁੰਦੀ,
ਪੁਆਇੰਟਰ ਸਿਲੈਕਟਰ ਸੀਗਾ।
ਉਹਨੂੰ ਦੇਖ ਕੇ ਇੰਨੇ ਹੈਰਾਨ ਹੋ ਰਹੇ ਸੀ ਕਿ ਹੈ ਆਹ ਐਵੇਂ ਚੱਲਦਾ, ਐਵੇਂ ਚੱਲਦਾ। ਮੈਂ ਹੈਰਾਨ ਹਾਂ ਕਿ ਅਜੇ ਵੀ ਦੁਨੀਆ ਇੰਨੀ ਹੈਗੀ ਆ ਪਿੱਛੇ ਹੈਗੀ ਆ ਵਿਚਾਰੀ, ਜਿਹੜੇ ਉਰੇ ਤੱਕ ਨਹੀਂ ਪਹੁੰਚੇ ਇਸ ਲੈਵਲ ਦੀ ਟੈਕਨੋਲੋਜੀ ਤੱਕ। ਪਰ ਟੈਕਨੋਲੋਜੀ ਤੱਕ ਨਹੀਂ ਪਹੁੰਚੇ, ਪਰ ਦਿਲ ਬਹੁਤ ਸਾਫ਼ ਨੇ ਸਭ ਦੇ। ਜਿੱਦਾਂ ਅਸੀਂ ਹੋਰ ਮੀਟਿੰਗਾਂ 'ਚ ਵੀ ਜਾਂਦੇ ਹਾਂ, ਉੱਥੇ ਤਾਂ ਪਲੇਟਾਂ ਹੀ ਗਿਣਨ ਲੱਗ ਜਾਂਦੇ ਨੇ। ਉਰੇ ਕਹਿੰਦੇ ਰੱਜ ਕੇ, ਸਾਨੂੰ ਕਹਿੰਦੇ ਅਸੀਂ ਪੈਸੇ ਫੇਰ ਦੇਵਾਂਗੇ ਜਦੋਂ ਰੋਟੀ ਖਾ ਕੇ ਜਾਓਗੇ, ਜੇ ਰੋਟੀ ਨਹੀਂ ਖਾ ਕੇ ਜਾਂਦੇ ਅਸੀਂ ਨਹੀਂ ਪੈਸੇ ਦਿੰਦੇ। ਤਾਂ ਦੇਖ ਲਓ, ਰੋਟੀ ਧੱਕੇ ਨਾਲ ਖਵਾਈ ਗਈ ਹੈ ਕਿ ਰੋਟੀ ਖਾ ਕੇ ਜਾਓ ਬਈ। ਤੇ ਹਨੇਰਾ ਹੀ ਬਹੁਤ ਹੋ ਗਿਆ। ਬਸ ਮੈਂ ਤੇ ਪਾਪਾ ਹੁਣ ਸਾਰਾ ਸਮਾਨ ਰੱਖ ਕੇ then ਜਾਂਦੇ ਹਾਂ, ਸਾਰਾ ਪੈਕ ਕਰ ਦਈਏ। ਹਾਂ, ਅਸੀਂ ਆ ਗਏ ਘਰ। ਕਿੱਧਰ ਗਿਆ ਉਹ? ਉਰੇ ਇੰਨੀਆਂ ਫੋਟੋਆਂ ਲੱਗੀਆਂ ਹੋਈਆਂ ਸੀ। ਹੁਣ ਪਾਪਾ ਨੂੰ ਤੰਗ ਕਰ ਰਹੀ ਆ ਅੱਧੀ ਰਾਤ ਨੂੰ, ਇਹ ਸਾਰੀਆਂ ਮੇਖਾਂ ਪੱਟ ਰਹੀ ਆ।
ਮੇਰੇ ਪਾਪਾ ਪਾਪਾ ਨੂੰ ਤੰਗ ਕਰ ਸਕਦੇ।
ਪਾਪਾ ਕਰ ਸਕਦੇ ਤੰਗ, ਦੇਖੋ ਸਾਰੀਆਂ ਮੇਖਾਂ ਪੱਟੂਗੀ ਤੇ ਨਵੀਆਂ ਡਰਿਲ ਕਰਾਊਗੀ।
ਪਾਪਾ ਇੱਧਰ ਹੋ ਜਾਓ, ਬੈਠ ਜਾਓ।
ਕਿਵੇਂ ਲੱਗ ਰਿਹਾ ਤੁਹਾਨੂੰ? ਐਕਚੁਅਲੀ ਪਤਾ ਕੀ ਹੈ, ਉਹ ਨਹੀਂ ਹੁੰਦਾ ASMR, ਉਹ ਮਿਲ ਰਿਹਾ ਇਹਨਾਂ ਨੂੰ ਸਕੂਨ। ਹਾਂ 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 ਨਿਕਲ ਰਹੀਆਂ ਨੇ ਵਿੱਚੋਂ। ਹਾਂ ਹਾਂ, ਪਤਾ ਮੈਨੂੰ ਤੇਰਾ।
ਲੈ।
ਮੈਨੂੰ ਇਹ ਦੀਵਾਰ ਤੇ ਨਾ ਝਰੀਟ ਨਾ ਵੱਜੇ। ਇਹਨਾਂ ਨੂੰ ਨਿਕਾਲ ਰਹੀ ਤੂੰ? ਹੋਰ ਨਵੀਂ ਲੱਗਾ ਕਰਾਂਗੇ ਨਾ।
ਹਾਂਜੀ ਮੰਮੀ, ਉਹ ਟਾਈਮ ਵੇਸਟ ਕਰੀ ਜਾਂਦੇ। ਹੁਣ ਇਹ ਲਵਾਉਣੀਆਂ ਪੈਣਗੀਆਂ ਰੇ।
ਮੈਂ ਲਗਾ ਹੈ, ਕੁਝ ਟਾਈਮ ਬਾਅਦ ਉੱਪਰਲੇ ਪੂਰੇ ਦਰਜਨ ਹੋ ਜਾਣਗੇ।
ਇਹ ਵੀ ਅਸੀਂ ਲਾਈਆਂ ਸੀਗੀਆਂ।
ਹੂੰ
ਦੋ ਦੋ ਨਾਲ ਡਿਵਾਈਡ ਵਾਲੇ, 2 2 4, 2 3 6, 2 4 8, 2 5 10, 2 6 12, 10 ਕਿਵੇਂ ਐਸੇ ਉੱਪਰ 11 ਨੇ, ਉੱਪਰ ਫੋਟੋ 11 ਨੇ।
ਅੱਛਾ।
ਹੂੰ
ਔਰ ਕੁਝ ਟਾਈਮ ਬਾਅਦ ਇਹ ਦੋ ਨਾਲ ਡਿਵਾਈਡ ਹੋ ਜਾਣਗੇ।
ਕ੍ਰਿਸ਼ਨਾ ਨਾਲ ਕ੍ਰਿਸ਼ਨਾ ਦਾ ਇੱਕ ਜਾਣਾ ਹੋਰ ਆ ਜਾਊਗਾ।
ਹਾਂ, ਇਹ 12 ਹੋ ਜਾਣਗੇ, ਦੋ ਦੋ ਦੀ ਜੋੜੀ।
ਹਾਂ,
ਇਹ ਸਾਰੇ ਕਬੂਤਰਾਂ ਦੀ ਫੋਟੋ ਹੈ ਜਿਹੜੀ, ਸਾਰੇ ਕਬੂਤਰ ਆਪਦੀਆਂ ਕਬੂਤਰੀਆਂ ਨਾਲ ਖੜੇ ਨੇ। ਇੱਕ ਕਬੂਤਰ ਹੈ ਇਕੱਲਾ। ਆਹ ਇਹ ਛੜਾ ਕਬੂਤਰ ਹੈ ਜੀ।
ਛੋਟਾ ਹੈ, ਪੜੂਗਾ ਲਿਖੂਗਾ, ਕਿੰਨਾ ਸੋਹਣਾ।
ਨਹੀਂ ਹੈ ਦੇਖਿਆ
ਪੜੂਗਾ ਲਿਖੂਗਾ ਬਣੂਗਾ ਨਵਾਬ।
ਉਹ ਕਿੱਡਾ ਸੋਹਣਾ ਸ਼ਾਨਦਾਰ ਫਰੇਮ ਬਣਿਆ ਸਾਡਾ, ਦੇਖੋ।
ਬਹੁਤ ਅੱਛੀ ਫੋਟੋ ਬਣੀ ਹੈ।
ਸਾਰੇ ਅੱਛੇ A to Z ਅੱਛੇ ਬੰਦੇ ਨੂੰ
ਇੱਕ ਫੋਟੋ ਹੁਣ ਸਾਰੇ ਬੱਚਿਆਂ ਦੀ ਬਣਾਣੀ ਹੈ। ਇਹ ਐਵੇਂ ਅੱਛੀ ਲੱਗੂਗੀ, ਹੈ ਨਾ?
ਮੈਡਮ ਨਵਾਂ ਸਿਸਟਮ ਲਾ ਰਹੀ ਹੈ, ਲਿਪਸਟਿਕ ਦੇ ਨਾਲ ਪਿੱਛੇ ਰੰਗ ਕਰ ਰਹੀ ਹੈ ਕਿ ਅਸੀਂ ਕੰਧ ਨਾਲ ਲਾਵਾਂਗੇ ਤੇ ਨਿਸ਼ਾਨ ਆ ਜਾਊਗਾ। ਤਾਂ ਦੇਖਦੇ ਹਾਂ ਨਾ ਕਿੰਨਾ ਕੁ ਜ਼ਿਆਦਾ ਇਹ ਸਕਸੈਸਫੁਲ ਹੁੰਦਾ। ਮੈਨੂੰ ਤਾਂ ਉਮੀਦ ਹੈਗੀ ਨਹੀਂ ਸਕਸੈਸਫੁਲ ਹੋਣ ਦੀ।
ਨੈਗੇਟਿਵ ਆਪਾਂ ਥੋੜਾ
ਤਾਂ ਹੁਣ ਇਹ ਦੇਖਦੇ ਹਾਂ ਕਿੰਨਾ ਸਕਸੈਸਫੁਲ ਕਿੰਨਾ ਹੋ ਜਾਊਗਾ ਮੋਟੇ ਸਕਸੈਸ।
ਕਿੱਥੇ ਰੱਖਣਾ ਪਹਿਲਾਂ ਦੱਸੋ, ਰੱਖਣਾ
ਹਾਂ, ਇਹ ਪਹਿਲਾਂ ਡਿਸਾਈਡ ਕਰ ਲਓ ਕਿ ਕਿੱਥੇ ਰੱਖਣਾ, ਨਹੀਂ ਤਾਂ ਕਦੇ ਰੱਖਣਾ ਡਿਸਾਈਡ ਕਰਦੇ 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 ਤੋ
ਲੱਗ ਜੀ, ਲੱਗ ਜੀ, ਲੱਗ ਜੀ।
ਬਸ ਪੜਦਾ। ਹਾਂ, ਇਹ ਪੇਪਰ ਹੈ
ਉਹ ਦੇਖੋ, ਇਹਦੇ ਵਿੱਚ ਕਰਨਾ ਹੈ।
ਤਾਂ ਜੀ ਕਾਮਯਾਬ ਵੀ ਲੈ ਲਈ ਮੈਡਮ ਨੇ ਦੋ ਨਿਸ਼ਾਨ ਲਵਾ।
ਦੇਖਿਆ?
ਇਹ ਤਾਂ ਇੰਟੈਲੀਜੈਂਟ ਹੈ।
ਯਾਨੀ ਕਿ ਉਹਦੇ ਵਿੱਚ ਲੱਗੂਗਾ।
ਹਾਂ, ਇਹ ਬਿਲਕੁਲ ਬਾਕਸ ਤੇ ਇੱਥੇ ਇੱਥੇ ਡਰਿਲ ਹੋਊਗੀ।
कैसा लग रहा है आप, कैसा महसूस हो रहा है?
ਮੈਨੂੰ ਪਤਾ ਹੀ ਸੀ, ਮੈਂ ਸਾਇੰਸ ਸਟੂਡੈਂਟ ਹਾਂ, ਮੈਨੂੰ ਐਕਸਪੈਰੀਮੈਂਟ ਕਰਨ ਦੀ ਆਦਤ ਹੈ।
स्टूडेंट है, टीचर है।
ਹੁਣ ਮੈਂ ਸਾਇੰਸ ਟੀਚਰ ਹਾਂ, ਪਰ ਪਹਿਲਾਂ ਤਾਂ ਮੈਂ ਸਟੂਡੈਂਟ ਸੀ ਨਾ, ਮੈਨੂੰ ਐਕਸਪੈਰੀਮੈਂਟ ਕਰਨ ਦੀ ਆਦਤ।
ਤੁਸੀਂ ਵੀ ਐਸੇ ਐਕਸਪੈਰੀਮੈਂਟ ਕਰਨੇ ਹੋਏ।
ਸਾਨੂੰ ਫੋਲੋ ਕਰੋ, ਫੋਲੋ ਕਰੋ ਸਾਨੂੰ।
ਹੈਵੂ, ਮੈਂ ਹੈਵੂ ਤੇ ਹੈਵ ਦੀ ਮੰਮਾ, ਅਸੀਂ ਚੱਲ ਰਹੇ ਹਾਂ, ਜਾ ਰਹੇ ਹਾਂ ਵਾਪਸ। ਰਾਤ ਦੇ 10:15 ਹੋ ਗਏ ਹਨਾ ਹੈਵੂ?
ਪਾਪਾ।
ਹਾਂਜੀ।
ਮੰਮਾ ਦੀ।
ਮੰਮਾ ਆਉਂਦੀ ਹੈ।
ਨਹੀਂ, ਮੰਮਾ ਦੀ, ਮੰਮਾ ਦੀ।
ਮੰਮਾ ਜੀ, ਮੰਮਾ ਜੀ ਆ ਰਹੇ ਨੇ।
ਆ ਰਹੇ ਆ, ਆ ਰਹੇ ਨੇ, ਆ ਰਹੇ ਨੇ।
ਨਹੀਂ ਮੰਮਾ ਦੀ।
ਮੰਮਾ ਜੀ ਆ ਰਹੇ ਨੇ, ਦੱਸ ਰਹੇ ਅੰਦਰ ਨੇ, ਉਹ ਆ ਰਹੇ ਨੇ।
ਨਹੀਂ ਮੰਮਾ ਦੀ।
ਓਏ ਆ ਰਹੇ ਨੇ, ਓਏ ਆ ਰਹੇ ਨੇ ਬਈ, ਆ ਰਹੇ ਨੇ।
ਮੰਮਾ ਦੀ। ਨਹੀਂ ਮੰਮਾ ਦੀ।
ਆ ਪਿੱਛੋਂ ਪਿੱਛੋਂ ਅੱਗੇ ਨੂੰ ਧੱਕੀ, ਆ ਪਿੱਛੇ ਨੂੰ ਅੱਗੇ ਨੂੰ ਕਰੀ। ਹਾਂ, ਆ ਕਰੀ, ਉੱਪਰ ਨੂੰ ਕਰ, ਆ ਉੱਪਰ ਨੂੰ ਕਰ ਦੇ, ਉੱਪਰ ਨੂੰ, ਉੱਪਰ ਨੂੰ, ਨੀਚੇ ਉੱਪਰ ਨੂੰ ਕਰ।
ਠੀਕ ਹੈ, ਨੀਚੇ।
ਅਰੇ ਅਰੇ ਨੀਚੇ ਨਹੀਂ ਬਹਿਣਾ। ਆਹ ਜਿਹੜੀ ਸੀਟ ਆ ਉੱਪਰ ਨੂੰ ਕਰ ਦੇ ਪਿੱਛੋਂ, ਇਹ ਉੱਪਰ ਨੂੰ ਕਰਨਾ ਯਾਰ। ਪਤਾ ਮੈਂ ਜਦੋਂ ਕਹੂੰਗਾ ਨਾ ਇਸ ਨੂੰ ਐਵੇਂ ਕਰੀ, ਪੂਰੇ ਹੱਥ ਪਾ ਕੇ ਉੱਪਰ ਨੂੰ, ਠੀਕ ਹੈ? ਕਰ ਦੇ ਉੱਪਰ ਨੂੰ, ਉੱਪਰ ਨੂੰ ਕਰ ਦੇ।
ਠੀਕ ਹੈ।
Very good, very good, very good ਕਰਤੀ। ਵਾਹ ਜੀ ਵਾਹ, ਸਟਰੋਂਗ ਬੇਬੀ, ਸੁਪਰਮੈਨ। ਕਿੱਥੇ ਹੈ ਸਟਰੋਂਗ ਬੇਬੀ?
ਆਸੀ।
ਕਰਕੇ ਦਿਖਾ ਦੋ ਸਟਰੋਂਗ ਬੇਬੀ।
ਠੀਕ ਹੈ।
ਰੇ ਆ ਜਾ, ਆ ਜਾ। ਇਹ ਵਾਹ ਜੀ ਵਾਹ, ਸਟਰੋਂਗ ਬੇਬੀ।
ਬੇਬੀ ਆ ਗਿਆ ਮੇਰਾ।
ਮੰਮਾ, ਮੰਮਾ,
ਹਾਂਜੀ।
ਮੰਮੀ, ਮੰਮਾ, ਮੰਮਾ ਦੀ ਆ ਗਿਆ।
ਓਏ ਆ ਆ ਗਿਆ ਮੰਮਾ ਜੀ।
ਮੰਮੀ, ਮੰਮਾ ਦੀ।
ਮੈਂ ਵੀ ਆਵਾਂ।
ਮਾਮਾ ਜੀ, ਅੱਛਾ ਮਾਮਾ ਜੀ ਕਹਿ ਰਿਹਾ ਸੀ। ਅਸੀਂ ਮਾਮਾ
ਨਹੀਂ ਮੰਮਾ।
ਮਾਮਾ ਜੀ, ਮਾਮਾ ਜੀ ਆਂਦੇ ਆ, ਮਾਮਾ ਜੀ ਬਾਈਕ ਤੇ ਆਂਦੇ ਆ, ਪਿੱਛੇ ਆ ਜਾ।
ਠੀਕ ਹੈ।
ਆ ਜਾ, ਮਾਮਾ ਜੀ ਬਾਈਕ 'ਚ ਆ ਗਏ।
ਕਿੰਨਾ ਝੂਠ ਬੋਲਿਆ ਜਾਂਦਾ ਵਿਚਾਰੇ ਨੂੰ।
ਮਾਮਾ ਜੀ ਬਾਈਕ ਤੇ ਆ ਗਏ, ਇਹ ਤਾਂ ਜਦੀ ਭੁੱਲ ਜੂਗਾ। ਇਹਨੂੰ ਮਾਮਾ ਜੀ ਪਤਾ ਕਿਉਂ ਚਾਹੀਦੇ ਆ?
ਠੀਕ ਹੈ।
ਕਹਿੰਦਾ ਨਾਨਾ ਵਾਂਗ ਮੈਂ ਕੰਮ ਕਰਨਾ। ਇਹਦਾ ਮਾਮਾ ਕਹਿੰਦਾ ਹਾਂ ਮੈਂ ਤੈਨੂੰ ਦੇਣਾ।
ਉਹ ਨਾਨੀ ਆ ਗਈ ਉਹਦੇ, ਨਾਨੀ।
ਉਹਦੀ ਨਾਨੀ ਹੈ।
Bye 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 bye.
Mummy, ਮੈਂ ਕੇ ਮਨ।
ਗੇਟ ਬੰਦ ਕਰ ਲੈਣੇ, ਪਹਿਲੇ ਪਿਆਰ ਕਰਨਾ ਨਹੀਂ।
ਬਸ ਬਸ ਬਸ, ਕੋਈ ਬਾਤ ਨਹੀਂ, ਕੋਈ ਬਾਤ ਨਹੀਂ।
ਮੰਮੀ, ਮੰਮੀ।
ਬਾਏ ਮਮਾ, ਕੱਲ ਆਉਂਗੀ ਮੈਂ।
ਬਾਏ ਬਾਏ ਬਾਏ।
ਮੈਂ
ਬਾਏ ਬੇਟਾ, ਸਤਿ
ਐਸੇ ਅੰਮਾ
ਕਾ ਆ ਗਿਆ।
ਸ਼੍ਰੀ ਅਕਾਲ ਬੇਟਾ। ਕੱਲ ਨੂੰ ਕਿੰਨੇ ਵਜੇ ਜਾਣਾ ਉੱਥੇ?
ਮੰਮੀ, ਨਾਨੀ, ਨਾਨੀ।
ਸ਼ਾਮ ਨੂੰ ਜਿੰਨੇ ਵਜੇ ਆਉਣਗੇ।
ਜਦੋਂ ਫੋਨ ਕਰੋਗੇ ਉਹ ਬਾਬਾ ਹਜੇ ਨਾ ਕਰੋ, ਪਰ ਮੈਂ ਇੱਥੇ ਖੜੀ ਆ ਤੇ ਉਹੀ ਰੋਂਦਾ।
ਹਾਂ,
ਨਹੀਂ, ਨਹੀਂ, ਨਹੀਂ।
ਤੂੰ ਕਰੇਗਾ ਬਾਏ?
ਬਾਏ ਬਾਏ ਬਾਏ।
ਠੀਕ ਹੈ।
ਨਹੀਂ, ਆਪੇ।
ਆਪੇ ਕਰੂਗਾ ਕਹਿੰਦਾ ਬਾਏ ਬਾਏ।
ਇਹਨੂੰ ਫੇਰ ਛੇਤੀ ਹੀ ਪਤਾ ਗੇਟ ਬੰਦ ਕਰਨ ਦਾ ਵੀ ਹੋ ਜਾਂਦਾ ਕਿ ਗੇਟ ਬੰਦ। ਹਾਂ, ਇਹ ਜਦੋਂ ਨਾਨੀ ਹੁਣੀ ਇਹਦੇ ਮਿਲਦੇ ਹੁੰਦੇ, ਮਾਮੀ ਵੀ ਮਿਲਦੀ ਹੁੰਦੀ ਆ, ਉਦੋਂ ਵੀ ਇਹਦੀ ਦਾਦੀ ਉਹਦੀ ਕਹੂਗਾ ਗੇਟ ਬੰਦ। ਇੱਕ ਦਿਨ ਤਾਂ ਮਾਮੀ ਜੀ ਨੂੰ ਵਿੱਚ ਹੀ ਦੇ ਦੇਣਾ ਸੀ।
ਹਾਂ, ਕੰਚ ਤੇ ਬੜਾ ਖਰਾਬ ਹੈ।
ਉਹ ਵਿਚਾਰੀ ਗੱਲ ਕਰਨ ਵਿੱਚ ਮੂੰਹ ਕੱਢ ਕੇ ਉਹ ਬੰਦ ਕਰਤੇ, ਗਰਦਨ ਬੰਦ ਕਰ ਦੇਣੀ ਇਹਦੇ ਵਿੱਚ।
ਮੰਮੀ ਟੁੱਟੂ।
ਮੈंने ਨਾ ਚਸ਼ਮਾ ਠੀਕ ਕਰਾਇਆ ਨਾ, ਮੈਨੂੰ ਤਾਂ ਚੁੱਭ ਰਿਹਾ ਹੈ। ਪਤਾ ਨਹੀਂ ਉਹਨੇ ਕਿਸ ਹਿਸਾਬ ਨਾਲ ਇਹਦੀ ਸੈਟਿੰਗ ਕੀਤੀ, ਮੈਨੂੰ ਚੁੱਭ ਰਿਹਾ।
ਚਲੋ ਦੁਬਾਰੇ ਦਿਖਾਵਾਂਗੇ। ਤੇ ਚਲੋ ਜੀ, ਹੁਣ ਤਾਂ ਅਸੀਂ ਘਰੇ ਜਾ ਰਹੇ ਹਾਂ ਤੇ ਬਸ ਇਹਦੇ ਨਾਲ ਹੀ ਹੁਣ ਵੀ ਬਲੌਗ the we and ਕਰਦੇ ਹਾਂ। ਤਾਂ ਬਲੌਗ ਆਇਆ ਪਸੰਦ ਤਾਂ ਇਹਨੂੰ ਲਾਈਕ ਕਰਿਓ ਜੀ, ਸ਼ੇਅਰ ਕਰਿਓ ਆਪਣੀ family ਫਰੈਂਡਸ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤਾਂ ਮਿਲਦੇ ਹਾਂ ਕੱਲ ਨੂੰ। Good night.
No night. Bye.